ਅੱਜ ਆ ਰਿਹਾ ਹੈ ਆਉਣ ਵਾਲਾ ਸਮਾਂ, ਹਰੇਕ ਸ਼ਹਿਰ ਦੇ ਵਿੱਚ ਜ਼ਮੀਨ ਆ ਜਿਹੜੀ ਐਕਵਾਇਰ ਕੀਤੀ ਜਾਣੀ ਹੈ। ਉਹਦਾ ਮਕਸਦ ਕੀ ਹੈ? ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਰਕਾਰੀ ਅਦਾਰੇ ਉਹ ਖਤਮ ਕਰਨਾ ਹੈ, ਕੱਚੇ ਮੁਲਾਜ਼ਮ ਨੇ ਉਹ ਪੱਕੇ ਨਹੀਂ ਕਰਨਾ ਹੈ। ਉਹਨਾਂ ਨੂੰ ਲੈ ਕੇ ਜਿਹੜੀਆਂ ਜ਼ਮੀਨਾਂ ਐਕਵਾਇਰ ਕਰਨੀਆਂ ਨੇ। ਅੱਗੇ ਸਰਕਾਰ ਜ਼ਮੀਨ ਐਕਵਾਇਰ ਕਰਦੀ ਸੀ, ਪਰ ਉਹਨਾਂ ਦੇ ਪੈਸੇ ਦਿੰਦੀ ਸੀ। ਜੇ ਉਹਨਾਂ ਦਾ ਘੱਟ ਮੁੱਲ ਹੁੰਦਾ ਤਾਂ ਤੁਹਾਡੀਆਂ ਜਥੇਬੰਦੀਆਂ ਉਹਨਾਂ ਨੂੰ ਘੇਰ ਕੇ ਮੁੱਲ ਦੀ ਕੀਮਤ ਵੱਧ ਦੀ ਵਸੂਲ ਕਰ ਲਾਂਗੇ, ਪਰ ਉਹ ਕਿਸਾਨ ਭਰਾਵੋ ਇਹ ਚੱਕਿਆ ਗਿਆ। ਜਿਹੜੀਆਂ ਹੁਣ ਸਰਕਾਰਾਂ ਨੇ ਕਰੀਆਂ ਨੇ ਵੀ ਜ਼ਮੀਨ ਐਕਵਾਇਰ ਕਰੋ, ਉਸ ਦੇ 10 ਕਿੱਲੇ ਉਹਨੂੰ ਇੱਕ 2000 ਦਾ ਜਾਂ 1000 ਗਜ ਦਾ ਪਲਾਟ ਦੇ ਦਿਓ ਵਿੱਚੋਂ। ਪੈਸਿਆਂ ਵਾਲੀ ਜਮੀ ਜਿਹੜੀ ਫੱਕੀ ਦੀ ਉਹ ਚੱਕਤੀ। ਕਿਉਂ? ਜਿਹੜੇ ਹਰੇਕ ਥਾਂ ਤੇ ਕਹਿੰਦੇ ਨੇ ਅਸੀਂ ਅਰਬਨ ਸਟੇਟ ਬਣਾਵਾਂਗੇ, ਇਹ ਕਿਸਾਨ ਭਰਾਵੋ ਤੁਹਾਡੇ ਤੇ ਤਾਂ ਇਹ ਖੜਾ ਹੀ ਖੜਾ ਹੈ। ਪਰ ਆਹ ਜਿਹੜੇ ਮੇਰੇ ਵੀਰ ਆੜ੍ਹਤੀਏ ਨੇ ਜਾਂ ਪਿੰਡਾਂ ਦੇ ਦੁਕਾਨਦਾਰ ਜਾਂ ਸ਼ਹਿਰਾਂ ਦੇ ਦੁਕਾਨਦਾਰ ਨੇ, ਉੱਥੇ ਜਿੱਥੇ 100 ਕਿੱਲਾ ਖਰੀਦ ਲਿਆ, ਕਿਤੇ 50 ਕਿੱਲੇ ਖਰੀਦ ਲਏ, ਹਰੇਕ ਸ਼ਹਿਰ ਦੇ ਵਿੱਚ 400 ਤੋਂ 500 ਕਿੱਲਾ ਖਰੀਦਣਾ ਹੀ ਖਰੀਦਣਾ ਹੈ। ਪਰ ਉਹ ਖਰੀਦ ਕੇ ਵੱਡੇ ਮਾਲ ਨੇ ਜਿਹੜੇ ਬਣਦੇ ਨੇ ਕਿਸਾਨ ਭਰਾਵੋ, ਜਿਹੜੇ ਵੱਡੇ ਮਾਲ, ਉੱਥੋਂ ਹਰ ਇੱਕ ਚੀਜ਼ ਮਿਲਣੀ ਹੈ। ਇਸ ਦੁਕਾਨਾਂ ਨੇ ਸਾਡਾ ਮੂੰਹ ਨਹੀਂ ਕਰਨ ਦੇਣਾ। ਇਸ ਦੁਕਾਨਦਾਰਾਂ ਨੂੰ ਕਹਿਣਾ ਵੀ ਸਾਡੀ ਆਪਣੀ ਦੁਕਾਨ ਚੱਕ ਕੇ ਲੈ ਜਾਓ, ਨਹੀਂ ਕੱਲ੍ਹ ਨੂੰ ਇੰਨੇ ਵਜੇ ਜੇਲ੍ਹ ਦੇ ਅੰਦਰ ਹੋਵੋਗੇ। ਕਿਸਾਨ ਭਰਾਵੋ, ਜਦ ਸਾਨੂੰ ਉਸ ਅਦਾਰੇ ਵਿੱਚ ਚੀਜ਼ ਉੱਥੇ ਹੀ ਮਿਲਣੀ ਹੈ, ਉਹ ਕਿਸੇ ਭਾਅ ਮਿਲੇ, ਕਿਸੇ ਰੇਟ ਤੇ ਮਿਲੇ, ਸਾਨੂੰ ਢਿੱਡਾਂ ਦੇ ਵਿੱਚ ਪਾਉਣ ਵਾਸਤੇ ਉੱਥੇ ਹੀ ਕਿਸਾਨ ਭਰਾਵੋ ਪਹੁੰਚਣਾ ਪੈਣਾ ਹੈ। ਜਿਹੜੀ ਰਹੀ ਗੱਲ ਜ਼ਮੀਨਾਂ ਦੀ, ਜੇ ਕਿਸਾਨ ਕੋਲੇ ਜ਼ਮੀਨ ਨਾ ਰਹੀ, ਉਹ ਵੱਡੀਆਂ ਕੰਪਨੀਆਂ ਲੈ ਗਏ, ਉਹ ਮਜ਼ਦੂਰ ਹੈ ਜਿਹੜਾ ਉਹ ਕਿੱਥੇ ਜਾਊਗਾ ਸਾਡੇ ਤੋਂ ਪਹਿਲਾਂ? ਜਾਂ ਇੰਨੀਆਂ ਪਬਲਿਕ ਦੇ ਦੇਸ਼ ਦੇ ਵਿੱਚ ਕੰਬਾਈਨਾਂ ਫਿਰਦੀਆਂ ਨੇ, ਜਾਂ ਇੰਨੇ ਤਰਖਾਣ ਲੰਬੇ ਬਣਾਉਂਦੇ ਨੇ, ਦਾਤੀਆਂ ਬਣਾਉਂਦੇ ਨੇ, ਜਾਂ ਇੰਨੀ ਜਿਣਸ ਆ ਕੇ ਮੰਡੀ ਦੇ ਵਿੱਚ ਲੇਬਰ ਕੰਮ ਕਰਦੀ ਹੈ। ਉਹ ਕਿਸਾਨ ਭਰਾਵੋ, ਹਰੇਕ ਮੰਡੀ ਦੇ ਵਿੱਚ ਟਰੱਕਾਂ ਦੀ ਯੂਨੀਅਨ ਹੈ। ਇਹ ਸਾਰੇ ਖੇਤੀ ਦੇ ਨਾਲ ਜੁੜੇ ਹੋਏ ਨੇ। ਭਲਾ ਜੇ ਖੇਤੀ ਬੰਦ ਹੋ ਗਈ, ਆਹ ਅਰਬਾਂ ਖਰਬਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਕੀ ਕਰਨਗੀਆਂ ਜਾਂ ਇੰਨੀ ਲੇਬਰ ਕਿੱਥੇ ਜਾਊਗੀ? ਇਹ ਵੀ ਕਿਸਾਨ ਭਰਾਵੋ ਇੱਕ ਗੱਲ ਸੋਚਣ ਵਾਲੀ ਹੈ। ਆ ਬਿਜਲੀ ਬੋਰਡ ਪ੍ਰਾਈਵੇਟ ਹੋ ਜਾਣਾ ਹੈ। ਆਉਣ ਵਾਲੇ ਸਮੇਂ ਦੇ ਵਿੱਚ 40% ਮੀਟਰ ਜਿਹੜੇ ਲੱਗ ਚੁੱਕੇ ਨੇ, ਜਿਹੜੇ ਚਿੱਪ ਵਾਲੇ ਨੇ, ਹੁਣ ਕਿੰਨੇ ਰਹਿ ਗਏ, ਕਦੋਂ ਰਹਿ ਗਏ? ਹੁਣ ਜਿਹੜਾ ਮੀਟਰ ਲੱਗਣਾ ਨਵਾਂ, ਉਹ ਸਾਰਾ ਕਿਸਾਨ ਭਰਾਵੋ ਚਿੱਪ ਆਇਆ ਹੋਇਆ ਹੈ, ਉਹਦੇ ਲਿਖਿਆ ਹੋਇਆ ਹੈ, ਫੋਟੋ ਵੀ ਹੋਣੀ, ਉੱਥੇ ਅਡਵਾਣੀ ਹੋਰਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਤੁਹਾਡਾ ਦੇਸ਼ ਹੈ ਜਿਹੜਾ ਖਰੀਦਿਆ ਗਿਆ, ਵਿਕ ਚੁੱਕਿਆ। ਸਾਡੇ ਕਿਸਾਨ ਮਜ਼ਦੂਰਾਂ ਦੇ ਭਾਅ ਦੇ ਵਿੱਚ ਕੋਈ ਵੀ ਨਹੀਂ ਇਹੋ ਜਿਹਾ ਅਦਾਰਾ ਰਹਿ ਗਿਆ। ਕਿਉਂ ਕਿਸਾਨ ਭਰਾਵੋ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੇ ਇਦੂੰ ਤੇਜ਼ ਹਾਲਾਤ ਹੋਣੇ ਨੇ। ਕਿਉਂ ਆਪਾਂ ਦੇਖ ਰਹੇ ਹਾਂ, ਜਿਹੜਾ ਰੋਜ਼ ਨਵੀਂ ਸਰਕਾਰ ਆਉਂਦੀ ਹੈ, ਨਵਾਂ ਸ਼ਿਕੰਜਾ ਆਪਣੇ ਤੇ ਕੱਸਦੀ ਹੈ। ਕਿਉਂ ਕਿਸਾਨ ਭਰਾਵੋ, ਅਗਰ ਜੇ ਇਕੱਠੇ ਨਾ ਹੋਏ, ਨਾ ਆਪਣਾ ਗੱਠ ਬਣੀ, ਤਾਂ ਆਉਣ ਵਾਲੇ ਸਮੇਂ ਦੇ ਵੱਡੀ ਪੱਧਰ ਤੇ ਜਿਹੜਾ ਨੁਕਸਾਨ ਹੈ ਸਾਨੂੰ ਝੱਲਣਾ ਪੈ ਸਕਦਾ ਹੈ। ਕਿਉਂ ਇਸ ਪੰਜਾਬ ਦੇ ਉੱਤੇ ਵੱਡੀ ਪੱਧਰ ਤੇ ਜ਼ਮੀਨਾਂ ਦੇ ਉੱਤੇ ਅੱਖ ਹੈ। ਜੇ ਜ਼ਮੀਨਾਂ ਚਲੀਆਂ ਗਈਆਂ, ਐ ਸਮਝ ਲਓ ਵੀ ਕਿਸਾਨੀ ਮਜ਼ਦੂਰੀ ਇੱਥੋਂ ਚਲੀ ਗਈ। ਕਿਉਂ ਆਪਾਂ ਪੰਜਾਬ ਆ ਜਿਹੜਾ ਇੱਕ ਅੰਨਦਾਤਾ ਹੈ, ਜਿਹੜਾ ਅਸੀਂ ਅੰਨ ਕਮਾਉਂਦੇ ਸੀ। ਕਿਸੇ ਟਾਈਮ ਦੇ ਉੱਤੇ ਇਸ ਪੰਜਾਬ ਦੇ ਵਿੱਚ ਜੀਰੀ ਨਹੀਂ ਹੁੰਦੀ ਸੀ, ਜਿਹੜਾ ਸਾਨੂੰ ਬੀਜ ਲਿਆ ਕੇ ਦਿੱਤਾ ਜੀਰੀ ਦਾ, ਜੀਰੀ ਹਰਿਆਲੀ ਕਰਾ ਕੇ ਸਾਨੂੰ ਕਿਹਾ ਹਰਿਆਲੀ ਆ ਗਈ ਪੰਜਾਬ ਦੇ ਵਿੱਚ।
ਹਰਿਆਲੀ ਨਹੀਂ ਆਈ ਕਿਸਾਨ ਭਰਾਓ, ਉਹ ਸਾਡੀ ਬਰਾਬਾਦੀ ਆਈ ਸੀ। ਇਸ ਜੀਰੀ ਨੇ ਬਰਾਬਾਦ ਕਰਤੇ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਪਾਤੜਾਂ
ਜਿੰਨੀਆਂ ਖਾਦਾਂ ਲਿਆਂਦੀਆਂ, ਇਸ ਜੀਰੀ ਨੇ ਲਿਆਂਦੀਆਂ।
ਤਸਵੀਰਾਂ sachmail News ਇਸ ਟਾਈਮ ਪਾਤੜਾਂ ਦੇ ਅਨਾਜ ਮੰਡੀ ਦੇ ਵਿੱਚ ਕਿਸਾਨ ਯੂਨੀਅਨ ਔਰ ਮਜ਼ਦੂਰ ਏਕਤਾ ਦੇ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ, ਜੋ ਭਾਰਤ ਬੰਦ ਨੂੰ ਲੈ ਕੇ ਇੱਕ ਕਾਲ ਆਈ ਹੋਈ ਸੀ ਔਰ ਉਸ ਮੱਦੇਨਜ਼ਰ ਰੱਖਦੇ ਅਨਾਜ ਮੰਡੀ ਦੇ ਵਿੱਚ ਇੱਕ ਵੱਡਾ ਇਕੱਠ ਨਜ਼ਰ ਆ ਰਿਹਾ ਹੈ।
ਜਿੰਨੀਆਂ ਇਸ ਜੀਰੀ ਨੇ ਲੈ ਕੇ ਆਇਆ। ਉਹ ਸਾਰੇ ਇਹ ਤੇ ਆਹ ਕਿਸਾਨ ਭਰਾਵੋ, ਜੀਰੀ ਦਾ ਪੈਸਾ ਸਾਰਾ ਲੋਹੇ ਦੇ ਵਿੱਚ ਵੜ ਗਿਆ, ਦਵਾਈਆਂ ਦੇ ਵਿੱਚ ਵੜ ਗਿਆ।
sachmail News ਤੇ ਵਿੱਕੀ ਵਿਰਕ ਦੀ ਰਿਪੋਰਟਿੰਗ ਪਾਤੜਾਂ ਤੋਂ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਹੈ ਪਾਤੜਾਂ ਸ਼ਹਿਰ ਦੀਆਂ ਅਨਾਜ ਮੰਡੀ ਤੋਂ ਔਰ ਕਿਸਾਨ ਯੂਨੀਅਨ ਵੱਲੋਂ ਵੱਡੇ ਗਿਣਤੀ ਦੇ ਵਿੱਚ ਇੱਥੇ ਇਕੱਠ ਕੀਤਾ ਗਿਆ ਔਰ ਕੁਝ ਟਾਈਮ ਬਾਅਦ ਇਹਨਾਂ ਨਾਲ ਆਪਾਂ ਬਾਈਟ ਵੀ ਕਰਾਂਗੇ।
ਸਾਡੇ ਕੋਲੇ ਤਾਂ ਸਿਰਫ ਕਰਜ਼ਾ ਰਹਿ ਗਿਆ, ਇੱਕ ਕਰਜ਼ਾ।
ਉਸ ਤੋਂ ਪਹਿਲਾਂ ਲਾਈਵ ਜਿਹੜੀਆਂ ਤਸਵੀਰਾਂ ਨੇ ਉਹ ਤੁਸੀਂ ਚੱਲਦੇ ਚੱਲਦੇ ਸ਼ੇਅਰ ਵੀ ਜ਼ਰੂਰ ਕਰੋ, ਕਿਉਂਕਿ ਜਿਹੜਾ ਭਾਰਤ ਬੰਦ ਨੂੰ ਲੈ ਕੇ ਅਸਰ ਜਿਹੜਾ ਉਹ ਵੱਡੇ ਵੱਡੇ ਸ਼ਹਿਰਾਂ 'ਚ ਵੀ ਦਿਖਦਾ ਨਜ਼ਰ ਆ ਰਿਹਾ।
ਕਿਉਂ ਜੇ ਕਰਜ਼ਾ ਸਾਡੇ ਸਿਰ ਹੈ, ਵੱਡੇ ਵੱਡੇ ਧਨਾਢਾਂ ਨੂੰ ਕਰਜ਼ਾ ਜਿਹੜਾ ਮਾਫ ਕਰਦੇ ਨੇ, ਤੁਹਾਡਾ ਕੋਈ ਕਰਜ਼ਾ ਮਾਫ ਨਹੀਂ ਕਰਦਾ।
ਔਰ ਇੱਥੇ ਪਾਤੜਾਂ ਦੀ ਗੱਲ ਕੀਤੀ ਜਾਵੇ ਤਾਂ ਪਾਤੜਾਂ ਦੇ ਵਿੱਚ ਵੀ ਇਸ ਟਾਈਮ ਜਾਣੀ ਕਿ ਕਹਿ ਸਕਦੇ ਹਾਂ ਕਿ ਆਵਾਜਾਈ ਜਿਹੜੀ ਹੈ ਬੱਸਾਂ ਸਰਕਾਰੀ ਨੂੰ ਲੈ ਕੇ, ਸਰਕਾਰੀ ਅਦਾਰਿਆਂ ਨੂੰ ਲੈ ਕੇ ਜਿਹੜੀ ਚੀਜ਼ਾਂ ਨੇ ਉਹ ਸਾਰੀਆਂ ਅੱਜ ਬੰਦ ਨਜ਼ਰ ਆ ਰਹੀਆਂ ਨੇ।
ਕਿਉਂ ਕਿਸਾਨ ਭਰਾਵੋ, ਤੁਸੀਂ ਤਾਂ ਕਰਜ਼ੇ ਦੇ ਥੱਲੇ ਦੱਬਣਿਆ। ਜਿਹੜੀ 3 ਲੱਖ ਦੀ ਲਿਮਟ ਦੀ ਉਹ 5 ਲੱਖ ਦੀ ਕਰਤੀ ਵੀ ਹੋਰ 2 ਲੱਖ ਰੁਪਇਆ ਲੈ ਲਓ। ਘਰਾਂ ਤੇ ਲੋਨ ਦੇਣ ਲੱਗੇ, ਆਧਾਰ ਕਾਰਡਾਂ ਤੇ ਦੋ ਲੋਨ ਦੇਣ ਲੱਗੇ ਵੀ ਇੱਥੋਂ ਦੇ ਪੰਜਾਬ ਦਾ ਬੰਦਾ ਕੋਈ ਇਹੋ ਜਿਹਾ ਨਾ ਹੋਵੇ ਵੀ ਲੋਨ ਤੋਂ ਬਿਨਾਂ ਰਹਿ ਜੇ। ਅਸੀਂ ਦੇਖਦੇ ਹਾਂ ਕਿਸਾਨ ਭਰਾਵੋ, ਤੁਹਾਡੇ ਡਰਾਵੇ ਦੇ ਨਾਲ ਕੁਰਕੀਆਂ ਘੱਟ ਹੋ ਰਹੀਆਂ ਨੇ। ਅੱਜ ਤੇ ਜਥੇਬੰਦੀਆਂ ਤੁਹਾਡੀਆਂ ਬੈਠ ਗਈਆਂ, ਹਰੇਕ ਪਿੰਡ ਦੇ ਵਿੱਚ 10-10 ਕੁਰਕੀਆਂ ਨਿਕਲਣਗੀਆਂ, ਹਜ਼ਾਰਾਂ ਕੁਰਕੀਆਂ ਡੱਬਿਆਂ ਦੇ ਬੰਦ ਵਿੱਚ ਪਈਆਂ ਨੇ। ਕਿਉਂ ਤੁਹਾਤੋਂ ਡਰਦੀਆਂ, ਤੁਹਾਨੂੰ ਸੋਚਦੀਆਂ ਨੇ ਪਹਿਲਾਂ ਵੀ ਫਲਾਣਾ ਪਿੰਡ ਜਥੇਬੰਦੀ ਤਾਂ ਨਹੀਂ ਹੈਗੀ ਕੋਈ, ਕੋਈ ਵੀ ਯੂਨੀਅਨ ਹੈ, ਕੋਈ ਵੀ ਜਥੇਬੰਦੀ ਹੈ, ਸਾਰੇ ਆਪੋ ਆਪਣੇ ਇਕੱਠੇ ਹੋ ਕੇ ਰਹਿਣਾ। ਇੰਨੀਆਂ ਗੱਲਾਂ ਕਹਿ ਕੇ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ। ਇੱਕ ਇੱਕ ਜਥੇਬੰਦੀ ਨੂੰ 10 ਮਿੰਟ ਦਾ ਟਾਈਮ ਆ ਜਿਹੜਾ ਆਪਾਂ ਸਿਲੈਕਟ ਕੀਤਾ। ਉਹ ਜਥੇਬੰਦੀ ਨੇ ਦੇਖਣਾ ਕਿ ਬੁਲਾਰਾ ਇੱਕ ਬੁਲਾਣਾ ਜਾਂ ਦੋ ਬੁਲਾਣੇ ਨੇ, ਉਸੇ ਹਿਸਾਬ ਨਾਲ ਗੱਲਬਾਤ ਜਿਹੜੀ ਹੈ ਉਹ ਸ਼ੁਰੂ ਕੀਤੀ ਜਾਏ, ਉਸੇ ਹਿਸਾਬ ਨਾਲ ਉਹਨੂੰ ਸਮਾਪਤ ਕੀਤਾ ਜਾਏ, ਕਿਉਂਕਿ ਜਦੋਂ ਬੁਲਾਰਾ ਬੋਲਦਾ ਹੁੰਦਾ ਉਦੋਂ ਜੇ ਉਹਨੂੰ ਡਿਸਟਰਬ ਕਰੀਏ ਤਾਂ ਉਹ ਫਿਰ ਠੀਕ ਨਹੀਂ ਹੁੰਦਾ। ਇਸ ਗੱਲ ਦਾ ਸਾਰੇ ਬੁਲਾਰੇ ਧਿਆਨ ਰੱਖਣਾ। ਮੈਂ ਦੋ ਕੁ ਨਾਅਰੇ ਲਵਾਵਾਂਗਾ, ਉਸ ਤੋਂ ਬਾਅਦ ਗੁਰਵਿੰਦਰ ਸਿੰਘ ਜੀ ਦੇਦੜਾ ਕਿਰਤੀ ਕਿਸਾਨ ਯੂਨੀਅਨ ਤੋਂ ਉਹ ਤੁਹਾਡੇ ਨਾਲ ਗੱਲਬਾਤ ਕਰਨਗੇ। ਉਸ ਤੋਂ ਬਾਅਦ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ ਸਾਡੇ ਜ਼ਿਲ੍ਹੇ ਦੇ ਮੀਤ ਪ੍ਰਧਾਨ ਹਰਭਜਨ ਸਿੰਘ ਜੀ ਧੂੜ, ਉਹ ਤਿਆਰ ਰਹਿਣ।
ਸੰਯੁਕਤ ਕਿਸਾਨ ਮੋਰਚਾ ਟ੍ਰੇਡ ਯੂਨੀਅਨ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਕਾਲੇ ਕਾਨੂੰਨ ਲਿਆਉਣ ਵਾਲੀ ਸਰਕਾਰ ਮੁਰਦਾਬਾਦ। ਬਹੁਤ ਬਹੁਤ ਧੰਨਵਾਦ ਆ। ਗੁਰਵਿੰਦਰ ਸਿੰਘ ਜੀ ਦੇਦੜਾ, ਆਓ ਪ੍ਰਧਾਨ ਜੀ।
ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਈਏ, ਗੱਜ ਕੇ ਜਵਾਬ ਦੇਣਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਂਦਰੀ ਟ੍ਰੇਡ ਯੂਨੀਅਨਾਂ ਵੱਲੋਂ ਪਿਛਲੇ ਸਮੇਂ ਦਿੱਲੀ ਦੇ ਵਿੱਚ ਇਕੱਠ ਕਰਕੇ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਸਾਂਝੇ ਰੂਪ 'ਚ ਇਤਿਹਾਸਕ ਜਿਹੜਾ ਇਹ ਕਨਵੈਨਸ਼ਨ ਹੋਈ, ਜਿਹਦੇ ਵਿੱਚ ਕਿਸਾਨ ਤੇ ਮਜ਼ਦੂਰ ਤਾਂ ਲੜਦੇ ਸੀ, ਇਹਦੇ ਨਾਲ ਨਾਲ ਜਿਹੜੇ ਮੁਲਾਜ਼ਮ ਤੇ ਪੈਨਸ਼ਨਰ ਜਿਹੜੇ ਹੈਗੇ ਆਪਣੇ, ਇਹ ਸਮੱਸਿਆਵਾਂ ਸਭ ਨੂੰ ਆ ਰਹੀਆਂ ਨੇ ਕਿ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਕਿਸਾਨਾਂ ਮਜ਼ਦੂਰਾਂ ਦੇ ਨਾਲ ਨਾਲ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਵਿਰੋਧੀ ਨੀਤੀਆਂ ਲੈ ਕੇ ਆ ਰਹੀ ਹੈ, ਉਹਦੇ ਚੋਂ ਇਹ ਗੱਲ ਉੱਠ ਰਹੀ ਹੈ ਕਿ ਇਕੱਲੇ ਇਕੱਲੇ ਲੜਨ ਦੇ ਨਾਲੋਂ ਸਾਂਝੇ ਰੂਪ ਦੇ ਵਿੱਚ, ਵੱਡੇ ਰੂਪ ਦੇ ਵਿੱਚ ਲਾਮਬੰਦੀ ਕਰਕੇ ਇਕੱਠੇ ਲੜੀਏ, ਤਾਂ ਜੋ ਸਾਡੀ ਜਿਹੜੀਆਂ ਮੰਗਾਂ ਨੇ ਉਹ ਵੀ ਮਨਵਾ ਸਕੀਏ। ਤੇ ਜਿਸ ਤਰ੍ਹਾਂ ਦੇਸ਼ ਨੂੰ ਵੇਚਿਆ ਜਾ ਰਿਹਾ, ਅੱਜ ਜਿਹੜੇ ਅਦਾਰੇ ਜਿਹਤੋਂ ਲੋਕ ਫਾਇਦਾ ਚੱਕਦੇ ਆ, ਲਾਭ ਲੈਂਦੇ ਆ, ਉਹ ਸਾਰੇ ਅਦਾਰਿਆਂ ਨੂੰ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਵਿੱਚ ਸੌਂਪਿਆ ਜਾ ਰਿਹਾ ਬਿਲਕੁਲ ਕੌਡੀਆਂ ਦੇ ਭਾਅ 'ਚ। ਉਹ ਰੇਲਵੇ ਹੋ ਜੇ, ਉਹ ਸਿਹਤ ਹੋਈ, ਸਿੱਖਿਆ, ਰੁਜ਼ਗਾਰ, ਬਿਜਲੀ, ਪਾਣੀ, ਇਹ ਸਾਰੇ ਜਿਹੜੇ ਅਦਾਰੇ ਆ, ਇਹਨੂੰ ਕਾਰਪੋਰੇਟ ਘਰਾਣੇ ਹੱਥਾਂ ਸੌਂਪਿਆ ਜਾ ਰਿਹਾ, ਜਿਹਦੇ ਨਾਲ ਦੇਸ਼ ਨੂੰ ਆਰਥਿਕ ਹਾਲਤ ਵਿੱਚ ਜਿਹੜਾ ਗੁਲਾਮ ਕਰਨ ਦੀ ਇਹ ਸਾਜ਼ਿਸ਼ ਹੈਗੀ ਆ।
ਤਸਵੀਰਾਂ ਦੇਖ ਰਹੇ ਹੋ sachmail News ਤੇ ਲਾਈਵ ਇਸ ਟਾਈਮ ਮੰਡੀ ਤੋਂ।
ਸੱਤਾ 'ਚ ਪਾਰਟੀਆਂ ਆਉਂਦੀਆਂ ਨੇ, ਇਹਨਾਂ ਦਾ ਹੁਣ ਇੱਕੋ ਮਕਸਦ ਰਹਿ ਗਿਆ ਕਿ ਸਾਡੀ ਕੁਰਸੀ ਬਚੀ ਰਹੇ। ਕੁਰਸੀ ਉਦੋਂ ਬਚੂਗੀ ਜਦੋਂ ਸਾਰਾ ਕੁਝ ਉਹਨਾਂ ਨੂੰ ਸੌਂਪਿਆ ਜਾਵੇ ਤੇ ਉਹਨਾਂ ਤੋਂ ਵੱਡੇ ਫੰਡ ਲੈ ਕੇ ਇਲੈਕਸ਼ਨਾਂ ਵਿੱਚ ਲਾ ਕੇ ਤੇ ਇਹ ਕੁਰਸੀਆਂ ਤੇ ਆ ਸਕਣ। ਇਸ ਕਰਕੇ ਅੱਜ ਦੀ ਇਹ ਸਮੇਂ ਦੀ ਮੰਗ ਹੈ ਕਿ ਅਸੀਂ ਇਕੱਠੇ ਹੋ ਕੇ ਲੜੀਏ। ਆ ਹੁਣ ਸਾਰਾ ਕੁਝ ਪ੍ਰਾਈਵੇਟ ਕਰਨ ਤੇ ਲੱਗੇ ਹੋਏ ਆ। ਆ ਬਾਰ-ਬਾਰ ਗੱਲ ਆ ਰਹੀ ਹੈ ਕਿ ਆਪਣੇ ਲੋਕ ਥੋੜਾ ਸੀਰੀਅਸ ਵੀ ਘੱਟ ਲੈਂਦੇ ਆ। ਇਹ ਪੰਜਾਬ ਦਾ ਮੈਂ ਕਹਿੰਦਾ ਵੀ ਇਹ ਸਾਡੇ ਨੇਚਰ 'ਚ ਹੀ ਆ ਗਿਆ, ਸਾਡੇ ਸੁਭਾਅ 'ਚ ਆ ਗਿਆ ਕਿ ਜਦੋਂ 99% ਨੁਕਸਾਨ ਹੋ ਜੇ, ਬਹੁਤੇ ਲੋਕ ਤਾਂ ਉਦੋਂ ਜਾਗਦੇ, ਨੱਕ ਤੱਕ ਪਾਣੀ ਆ ਜਾਏ, ਡੁੱਬਣ ਲੱਗਿਆ ਹੁਣ। ਆਹ ਮੀਟਰ ਲੱਗਣ ਲੱਗੇ ਹੋਏ ਆ ਪਿੰਡਾਂ ਦੇ ਵਿੱਚ।
ਸਮਾਰਟ ਚਿੱਪ ਮੀਟਰ ਲੱਗ ਰਿਹਾ ਤੇ ਜਿਹੜੇ ਮੁਲਾਜ਼ਮ ਆ ਸਾਡੇ, ਉਹ ਵੀ ਕਹਿੰਦੇ ਹਾਲੇ ਤੱਕ ਚਿੱਪ ਹੈ ਨਹੀਂ। ਉਹ ਤਾਂ ਇਨਬਿਲਟ ਆ ਉਹਦੇ ਵਿੱਚ। ਜਦੋਂ ਵੀ ਮਤਲਬ ਕਿ ਇਹ ਮੀਟਰ ਲੱਗ ਗਿਆ, ਉਹਨਾਂ ਦਾ ਜਿਹੜਾ ਤੁਹਾਡਾ ਆਨਲਾਈਨ ਆਣਾ ਆ। ਪਿੱਛੇ ਦੇਖੋ, ਚੰਡੀਗੜ੍ਹ 'ਚ ਹੋ ਚੁੱਕਿਆ, ਯੂਪੀ ਦੇ ਵਿੱਚ ਹੋਣ ਲੱਗਿਆ। ਉੱਥੋਂ ਦੀ ਵੀਡੀਓ ਕੱਢ ਕੇ ਦੇਖ ਲਓ ਕੀ ਹਾਲਾਤ ਬਣੇ ਹੋਏ ਆ। ਇੱਕ ਦਿਨ 'ਚ 500 ਰੁਪਇਆ ਪਾਓ, ਸ਼ਾਮ ਨੂੰ ਖਤਮ ਹੋ ਜਾਂਦਾ। ਕੋਈ ਕਹਿੰਦਾ 1000 ਰੁਪਇਆ ਤੁਹਾਡਾ ਸਵੇਰੇ ਖਤਮ ਹੋ ਗਿਆ। ਇਹ ਪ੍ਰੀਪੇਡ, ਜਿਹੜਾ ਪ੍ਰੀਪੇਡ ਕੀਤਾ ਜਾ ਰਿਹਾ, ਇਹ ਹੁਣ ਵਾਲਾ ਸਿਸਟਮ ਨਹੀਂ ਰਹਿਣਾ ਹੈਗਾ। ਇਹ ਸਾਡੀ ਜੇਬਾਂ ਵਿੱਚ ਡਾਕੇ ਮਾਰ ਕੇ ਆਪਣੀਆਂ ਕੁਰਸੀਆਂ ਬਚਾ ਰਹੇ ਹੈਗੇ ਆ। ਇਸ ਕਰਕੇ ਸਾਨੂੰ ਲਾਮਬੰਦੀ ਦੀ ਜ਼ਰੂਰਤ ਆ। ਇਸੇ ਮਕਸਦ ਨਾਲ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੇ ਮੀਟਰ ਪਹਿਲਾਂ ਪੱਟੇ ਵੀ ਗਏ ਆ, ਇੱਕ ਮੈਂ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ। ਸਾਡੇ ਪਿੰਡ ਜਦੋਂ ਮੀਟਰ ਲੱਗਣ ਲੱਗੇ, ਅਸੀਂ ਉਹ ਮੀਟਰ ਪੱਟ ਕੇ ਜਮ੍ਹਾਂ ਕਰਵਾ ਤੇ ਬਿਜਲੀ ਬੋਰਡ ਦੇ ਵਿੱਚ। ਉਹ ਜਿਹੜੇ ਖਪਤਕਾਰਾਂ ਦੇ ਮੀਟਰ ਪੱਟੇ, ਤੁਸੀਂ ਇਹ ਦੇਖੋ, 5.5-5 ਲੱਖ ਰੁਪਏ ਦਾ ਜੁਰਮਾਨਾ ਪਾਇਆ। ਅਸੀਂ ਕੱਲ੍ਹ ਮਿਲ ਕੇ ਵੀ ਐਕਸੀਅਨ ਸਾਹਿਬ ਨੂੰ ਵੀ ਇਹ ਗੱਲ ਕਿੱਧਰ ਨੂੰ ਜਾ ਰਹੀ ਹੈਗੀ ਆ। ਸਾਡੀ ਮੰਗ ਇਹ ਹੈ ਕਿ ਜਿਹੜੇ ਪੁਰਾਣੇ ਮੀਟਰ ਉਹ ਲਾਏ ਜਾਣ, ਇਹ ਮੀਟਰ ਨਾ ਲਾਏ ਜਾਣ। ਤੁਸੀਂ ਐਵਰੇਜ ਵੀ ਬਿੱਲ ਪਾਉਂਦੇ ਹੋ, ਐਵਰੇਜ ਵੀ ਬਹੁਤ ਦੁੱਗਣੀ ਚੌਗਣੀ ਵਧਾ ਵਧਾ ਕੇ ਪਾਈ ਜਾ ਰਹੀ ਹੈਗੀ ਆ। ਵੀ ਇਹ ਸਾਡੇ ਜਿਹੜੀ ਜੇਬਾਂ ਵਿੱਚ ਡਾਕੇ ਸਿੱਧੇ ਪੈ ਰਹੇ ਹੈਗੇ ਆ, ਇਹਦਾ ਲਾਮਬੰਦੀ ਕਰਕੇ ਹੀ ਇਹਨੂੰ ਮੋੜ ਸਕਦੇ ਹੈਗੇ ਆ। ਅੱਜ ਜਿਹੜੀਆਂ ਜ਼ਮੀਨਾਂ ਵੀ ਐਕਵਾਇਰ ਹੋ ਰਹੀਆਂ, ਪੰਜਾਬ ਦੇ ਵਿੱਚ ਜਿਹੜਾ ਲੈਂਡ ਪੂਲਿੰਗ ਐਕਟ ਹੈ, ਇਸ ਤਹਿਤ 43,883 ਏਕੜ ਜਿਹੜੀ ਹੈਗੀ ਜ਼ਮੀਨ, ਉਹ ਐਕਵਾਇਰ ਕੀਤੀ ਜਾ ਰਹੀ ਆ। ਆ ਪਹਿਲਾਂ ਪ੍ਰਧਾਨ ਜੀ ਬੋਲ ਕੇ ਗਏ ਆ ਕਿ ਸਾਨੂੰ ਮਿਲ ਕੀ ਰਿਹਾ ਉਹਦਾ, ਕੋਈ ਪੈਸਾ ਨਹੀਂ ਮਿਲਣਾ ਹੈਗਾ। ਸਾਨੂੰ 1000 ਗਜ ਦਾ ਪਲਾਟ ਜਿਹੜਾ ਹੈਗਾ, ਉਹ ਸਾਨੂੰ ਉਹ ਮਿਲੂਗਾ ਤੇ ਕਮਰਸ਼ੀਅਲ ਪਲਾਟ ਮਿਲੂਗਾ ਉਹ ਏਕੜਾਂ ਦੇ ਹਿਸਾਬ ਨਾਲ। ਜੇ ਸਾਡਾ 1 ਏਕੜ ਹੈਗੀ ਹੈ 500 ਗਜ ਦਾ, ਜੇ ਅੱਧਾ ਕਿੱਲਾ ਹੈਗਾ ਸਾਨੂੰ ਉਹ 200 ਗਜ ਦਾ ਮਿਲਣਾ ਹੈਗਾ। ਆਪਾਂ ਉਸੇ ਉਦਾਹਰਨ ਤੋਂ ਦੇਖੀਏ, ਜੇ ਆਪਾਂ ਪਟਿਆਲੇ ਤੋਂ ਸਰਹੰਦ ਨੂੰ ਜਾਂਦੇ ਆ, ਉੱਥੇ ਕਲੋਨੀਆਂ ਕਦੋਂ ਦੀਆਂ ਕੱਟੀਆਂ ਹੋਈਆਂ ਨੇ, ਕਿੰਨੇ ਟਾਈਮ ਪਹਿਲਾਂ ਕਲੋਨੀਆਂ ਕੱਟੀਆਂ, ਕਿੰਨੇ ਕੁ 'ਚ ਪਲਾਟ ਵਿਕ ਗਿਆ। ਜਿਹੜੇ ਸਾਡੇ ਕਿਸਾਨਾਂ ਦੀ ਜ਼ਮੀਨਾਂ ਐਕਵਾਇਰ ਹੋ ਗਈਆਂ, ਇਹ 'ਚ ਕਹਿ ਰਹੇ ਕਿ ਅਸੀਂ ਅਰਬਨ ਅਸਟੇਟਾਂ ਬਣਾਵਾਂਗੇ। ਅਰਬਨ ਅਸਟੇਟਸ ਬਣਨਗੀਆਂ। ਆ 1100 ਏਕੜ ਤਾਂ ਇਕੱਲੀ ਪਟਿਆਲੇ 'ਚ ਆ ਰਹੀ ਹੈਗੀ ਆ। ਅਖਬਾਰਾਂ 'ਚ ਖਬਰ ਵੀ ਆ ਗਈ ਕਿ ਜਿਹੜੀ ਜ਼ਮੀਨਾਂ ਉਹਦੇ ਵਿੱਚ ਆਈਆਂ ਨੇ, ਉਹ ਤੇ ਨਾ ਕੋਈ ਲੋਨ ਲੈ ਸਕਦਾ ਹੁਣ, ਨਾ ਕਰਜ਼ਾ ਕੋਈ, ਨਾ ਉਹਨੂੰ ਵੇਚ ਸਕਦਾ, ਨਾ ਕੁਝ ਵੀ ਨਹੀਂ ਕਰ ਸਕਦਾ। ਇੱਕ ਤਰ੍ਹਾਂ ਫਰੀਜ਼ ਕਰਤੀਆਂ ਉਹ ਵੀ ਤੁਸੀਂ ਇਹਦੇ ਹੁਣ ਮਾਲਕ ਨਹੀਂ ਰਹੇ। ਸੁਪਨੇ ਵੇਚੇ ਜਾ ਰਹੇ, ਜਿੱਦੇ ਪਲਾਟ ਤੁਹਾਨੂੰ ਵਿਕਣਗੇ, ਤੁਹਾਨੂੰ ਜ਼ਮੀਨਾਂ ਦਾ ਬਹੁਤ ਰੇਟ ਮਿਲ ਜਾਊਗਾ। ਹੁਣ ਜਿਹੜੀ ਮੈਂ ਗੱਲ ਕਰਦਾ ਸੀ, ਜਿਹੜੀ ਆਪਣੇ ਇੱਥੇ ਪਹਿਲਾਂ ਜ਼ਮੀਨਾਂ ਪਈਆਂ ਨੇ, ਲੁਧਿਆਣੇ ਪਈਆਂ, ਹੋਰ ਪਾਸੇ ਪਈਆਂ, ਉਹ 'ਚ ਕਿੰਨੀਆਂ ਕੁ ਵਿਕ ਗਏ, ਕਿੰਨੇ ਕੁ ਪਲਾਟ ਵਿਕ ਗਏ ਹੈਗੇ ਆ। ਹੁਣ ਸਾਡੇ ਜਿਹੜੇ ਸਧਾਰਨ ਬੰਦੇ ਆ, ਉਹ ਕਹਿਣਗੇ, ਯਾਰ ਇਹਨੂੰ ਵੇਚੋ, ਸਸਤੀ ਕਰਕੇ ਪਰਾਂ ਕਰੋ, ਨਾ ਸਾਨੂੰ ਇਹਦਾ ਕੁਛ ਆ ਰਿਹਾ। 30,000 ਰੁਪਏ ਕਿੰਨਾ ਹੁੰਦਾ? ਸਰਕਾਰ ਕਹੇ 30,000 ਰੁਪਏ ਦਵਾਂਗੇ ਦਾ ਜਿਹੜਾ ਠੇਕਾ ਹੋਊਗਾ। ਇਸ ਨਾਂ ਤੇ ਮਤਲਬ ਕਿ ਵੱਡੀ ਲੁੱਟ ਹੈਗੀ ਆ। ਤੇ ਇਸੇ ਤਹਿਤ 43,000 ਏਕੜ ਇਹ ਆ ਤੇ 165 ਕਲੋਨੀਆਂ ਹੋਰ ਬਣਾਉਣਗੇ, ਜਿਸ ਤਹਿਤ ਪੰਜਾਬ ਦੀ ਉਪਜਾਊ ਜ਼ਮੀਨ ਦੇ ਵਿੱਚੋਂ ਘੱਟੋ ਘੱਟ ਜਿਹੜੀ ਹੈਗੀ ਆ 1 ਲੱਖ ਏਕੜ ਜ਼ਮੀਨ ਹੈ, ਉਹ ਇਹ ਲੈਂਡ ਪੂਲਿੰਗ ਐਕਟ ਦੇ ਅਧੀਨ ਆ ਗਈ। ਆ ਜਿਹੜੀ ਪਹਿਲਾਂ ਇਹ ਜੰਮੂ ਕਟੜਾ ਰੋਡ ਬਣਿਆ, 1 ਲੱਖ ਸਾਡੀ ਇਹ ਖਾ ਗਈ।
ਦੁਨੀਆ ਦੇਖ ਰਹੀ ਹੈ ਕਿ ਸਭ ਤੋਂ ਵੱਧ ਉਪਜਾਊ ਜ਼ਮੀਨ ਕਿੱਥੇ ਆ? ਪੰਜਾਬ, ਹਰਿਆਣਾ, ਪੱਛਮੀ ਯੂਪੀ, ਇਹ ਇਲਾਕਾ ਹੈਗਾ। ਤੇ ਇਸੇ ਵਿੱਚ ਜਿਹੜੇ ਤਿੰਨ ਕਾਲੇ ਕਾਨੂੰਨ ਆ, ਉਹ ਮੋੜ ਤੋੜ ਕੇ ਕਦੇ ਇੱਧਰਲੇ ਰਾਹੀਂ, ਕਦੇ ਉੱਧਰਲੇ ਰਾਹੀਂ, ਕਦੇ ਉਹ ਟ੍ਰਿਪਲ ਪੀ ਦੀ ਨੀਤੀ ਬਣਾ ਦਿਓ, ਕਦੇ ਕੁਛ ਬਣਾ ਦਿਓ। ਹੁਣ ਲੈਂਡ ਪੂਲਿੰਗ ਐਕਟ ਆ ਗਿਆ। ਨਜ਼ਰ ਸਿਰਫ ਕੀ ਆ? ਸਾਡੀ ਜ਼ਮੀਨਾਂ ਖੋਹਣ ਦੀ ਆ। ਇਸ ਤੋਂ ਅੱਗੇ ਇੱਕ ਕਾਨੂੰਨ ਤੁਸੀਂ ਪਿੱਛੇ ਸੁਣਿਆ ਹੋਣਾ ਕਿ ਐਮਪੀ ਦੇ ਵਿੱਚ ਵੀ ਕਾਨੂੰਨ ਲਾਗੂ ਪਾਸ ਕੀਤਾ ਹੈਗਾ ਕਿ ਜਿਹੜੀ ਜ਼ਮੀਨਾਂ ਅਕਵਾਇਰ ਹੋਣਗੀਆਂ, ਸਾਡੇ ਤਾਂ ਘੱਟੋ ਘੱਟ ਇਹ ਇੱਥੇ ਕਿਸਾਨ ਜਥੇਬੰਦੀਆਂ ਸਰਗਰਮ ਆ, ਲੋਕ ਸਰਗਰਮ ਥੋੜੇ ਹੈਗੇ ਆ, ਵੀ ਇੱਕਦਮ ਜੇ ਹਮਲਾ ਕਰਾਂਗੇ ਲੋਕ ਉੱਠ ਕੇ ਆ ਜਾਣਗੇ, ਹੌਲੀ ਹੌਲੀ ਟੀਕਾ ਲਾ ਕੇ ਦੇਖਦੇ ਆ ਸਾਡੇ। ਉੱਥੇ ਇਹ ਕਰਤਾ ਕਿ ਜਿੰਨੀ ਜ਼ਮੀਨ ਅਕਵਾਇਰ ਹੋਊਗੀ ਤੁਹਾਨੂੰ ਕੁਝ ਨਹੀਂ ਮਿਲਣਾ। ਆ ਮੈਂ ਪਿਛਲੇ ਦਿਨੀ ਪੰਜਾਬੀ ਟ੍ਰਿਬਿਊਨ 'ਚ, ਦਾ ਟ੍ਰਿਬਿਊਨ 'ਚ ਵੀ ਖਬਰ ਲੱਗੀ ਹੈਗੀ ਆ ਕਿ ਸੁਪਰੀਮ ਕੋਰਟ ਦਾ ਇੱਕ ਰੂਲਿੰਗ ਆਈ ਆ, ਉਹ 'ਚ ਇਹ ਕਿਹਾ ਜਿਹੜੀਆਂ ਰਜਿਸਟਰੀਆਂ ਨੇ ਇਹ ਸਾਨੂੰ ਸਾਡੇ ਮਾਲਕੀ ਹੱਕ ਬਹਾਲ ਨਹੀਂ ਕਰਾ ਸਕਦੀਆਂ। ਸਾਡੇ ਪੱਲੇ ਹੋਰ ਕੀ ਹੈ ਰਜਿਸਟਰੀਆਂ ਤੋਂ ਬਿਨਾਂ, ਦੱਸੋ? ਅੱਜ ਕਿਤੇ ਜ਼ਮੀਨ ਅਕਵਾਇਰ ਹੁੰਦੀ ਹੈ, ਕੁਝ ਵੀ ਹੁੰਦਾ, ਪਰ ਰਜਿਸਟਰੀ ਲੈ ਕੇ ਅੱਗੇ ਆਉਂਦੇ ਆ, ਸਾਡੀ ਰਜਿਸਟਰੀ ਹੈ ਜੀ, ਅਸੀਂ ਮਾਲਕ ਹਾਂ ਇਹਦੇ। ਸਰਕਾਰ ਕੀ ਕਹਿ ਰਹੀ ਹੈ ਕਿ ਤੁਸੀਂ ਇਹ ਰਜਿਸਟਰੀ ਤੁਹਾਨੂੰ ਮਾਲਕੀ ਹੱਕ ਨਹੀਂ ਦਵਾ ਸਕਦੀ, ਜ਼ਮੀਨ ਹੈਗੀ ਦੇਸ਼ ਦੀ ਆ। ਦੇਸ਼ ਦੀ ਸਰਕਾਰ ਇਹਦੇ ਉੱਪਰ ਕੁਛ ਮਰਜ਼ੀ ਕਰੇ, ਅਸਲ 'ਚ ਪਿੱਛੋਂ ਇਹ ਚੀਜ਼ ਆ ਰਹੀ ਹੈਗੀ ਆ। ਆਪਾਂ ਤਾਂ ਬੜੇ ਭੁਲੇਖੇ 'ਚ ਬੈਠੇ ਹਾਂ, ਕੋਈ ਗੱਲ ਨਹੀਂ, ਸਾਡੇ ਕੋਲ ਰਜਿਸਟਰੀਆਂ ਹੈਗੀਆਂ। ਜਦੋਂ 90 ਦੇ ਦਹਾਕੇ 'ਚ ਦੇਸ਼ ਬੜੇ ਆਰਥਿਕ ਤੌਰ ਤੇ ਜਦੋਂ ਮਤਲਬ ਕਿ ਇਹ ਸੀਗਾ ਕਿ ਥੋੜੇ ਦਿਨਾਂ ਸਾਡੇ ਕੋਲ ਰਾਸ਼ਨ ਜਾਂ ਸਾਡੇ ਕੋਲ ਸਮੱਗਰੀ ਰਹਿ ਗਈ ਸੀਗੀ, ਉਦੋਂ ਇਹਨਾਂ ਨੇ ਵਰਲਡ ਬੈਂਕ ਕੋਲ ਜਾਂ ਜਿਹੜੇ ਹੋਰ ਵੱਡੇ ਅਦਾਰੇ ਹੈਗੇ ਆ, ਰੋਕਫੈਲਰ ਫਾਊਂਡੇਸ਼ਨ ਆ, ਫੋਰਡ ਫਾਊਂਡੇਸ਼ਨ ਆ, ਉਹਨਾਂ ਨਾਲ ਗੱਲ ਕਰੀ ਤਾਂ ਉਹਨਾਂ ਨੇ ਸਾਡੇ ਦੇਸ਼ ਦੀ ਇੱਕ ਤਰ੍ਹਾਂ ਜ਼ਮੀਨ ਗਹਿਣੇ ਕੀਤੀ ਹੋਈ ਆ। ਇਹ ਉਹ ਨੀਤੀਆਂ ਨੂੰ ਬਾਰ-ਬਾਰ ਜਿਹੜਾ ਆਪਾਂ ਕਹਿੰਦੇ ਹਾਂ ਕਾਂਗਰਸ ਸਰਕਾਰ ਵਧੀਆ, ਜਾਂ ਆਪਾਂ ਕਹਿ ਦਈਏ ਮਨਮੋਹਨ ਸਿੰਘ ਜਿਹੜੇ ਹੈਗੇ ਸੀ ਵਧੀਆ ਕੰਮ ਕਰਕੇ ਗਏ ਆ। ਅਸਲ ਜਿਹੜੀਆਂ ਨੀਤੀਆਂ ਨੇ ਲੈ ਕੇ ਤਾਂ ਉਹੀ ਆਏ ਨੇ। ਇਹ ਵਰਲਡ ਬੈਂਕ ਦਾ ਹੀ ਬੰਦਾ ਸੀ ਜਿਹੜਾ ਮਨਮੋਹਨ ਸਿੰਘ। ਇਹਦਾ ਇੰਪਲੀਮੈਂਟ ਥੋੜਾ ਇਹ ਹੈ ਕਿ ਉਦੋਂ ਸਰਕਾਰ ਜਿਹੜੀ ਗੱਠਜੋੜ ਵਾਲੀ ਹੁੰਦੀ ਸੀਗੀ, ਬਹੁਮਤ ਨਹੀਂ ਸੀਗਾ, ਪਰ ਅੱਜ ਭਾਜਪਾ ਕੋਲ ਬਹੁਮਤ ਹੋਣ ਕਾਰਨ ਇਹ ਮੰਨ ਕੇ ਉਹਨੂੰ ਤੇਜ਼ੀ ਨਾਲ ਲਾਗੂ ਕਰ ਰਹੇ ਹੈਗੇ ਆ। ਇੱਕ ਵੱਡੀ ਗੱਲ ਇਹ ਇਹਦੇ ਪੱਖ 'ਚ ਜਿਹੜੀ ਸਰਕਾਰ ਦੇ ਕਿ ਜਿਹੜਾ ਫਿਰਕੂ ਭਾਵਨਾ ਨੂੰ ਭੜਕਾ ਕੇ, ਹਿੰਦੂ ਰਾਸ਼ਟਰ ਦੀ ਗੱਲ ਕਰਕੇ ਇਹ ਸੱਤਾ 'ਚ ਬੈਠੇ ਹੋਏ ਆ, ਸਾਡੇ ਲੋਕ ਗੁੰਮਰਾਹ ਹੋ ਜਾਂਦੇ ਆ। ਇਸ ਕਰਕੇ ਉਹ ਜਿਹੜੀ ਚੀਜ਼ਾਂ, ਜਿਹੜੀ ਨੀਤੀਆਂ ਆਈਆਂ ਨੇ, ਇਹਨੂੰ ਇੰਪਲੀਮੈਂਟ ਕਰਨ ਵਾਸਤੇ ਇਹ ਭਾਜਪਾ ਜ਼ਿਆਦਾ ਢੁਕੀ ਉਹ ਚੀਜ਼, ਉਹਨਾਂ ਲੋਕ ਸ਼ਕਤੀਆਂ ਨੂੰ। ਆ ਪਿਛਲੇ ਸਮੇਂ ਤੁਸੀਂ ਦੇਖਿਆ ਹੋਣਾ ਕਿ ਜਿਹੜਾ ਬਿਲ ਗੇਟਸ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਮੰਨਿਆ ਜਾਂਦਾ ਸੀਗਾ, ਉਹ ਹੌਲੀ ਹੌਲੀ ਮਾਈਕਰੋਸਾਫਟ ਦੇ ਵਿੱਚੋਂ ਨਿਕਲ ਕੇ ਹੋਰ ਉਹਨੇ ਮਤਲਬ ਕਿ ਕੰਪਨੀਆਂ ਨਵੀਆਂ ਬਣਾ ਲਈਆਂ। 2.5 ਲੱਖ ਏਕੜ ਤਾਂ ਉਹਨੇ, 2.75 ਲੱਖ ਦੇ ਇੱਕ ਦੇ ਮੁਤਾਬਕ ਤਾਂ ਇਕੱਲੀ ਅਮਰੀਕਾ ਦੇ ਵਿੱਚ ਆ, ਸਭ ਤੋਂ ਵੱਧ ਜੇ ਜ਼ਮੀਨ ਉਹਦੇ ਕੋਲ ਆ। ਉਸ ਤੋਂ ਇਲਾਵਾ ਏਸ਼ੀਆ ਦੇ ਵਿੱਚ ਬਹੁਤ ਜ਼ਮੀਨ ਖਰੀਦੀ ਹੈਗੀ ਆ। ਇਹ ਗੱਲ ਜੋੜ ਕੇ ਉੱਥੇ ਕਰਦੇ ਕਿ ਜ਼ਮੀਨਾਂ ਪਰ ਅੱਖ ਕਿਉਂ ਹੈ, ਸਾਡੇ ਜ਼ਮੀਨਾਂ ਕਨੀ ਕਿਉਂ ਝਾਕਦੇ ਆ? ਕਿਉਂਕਿ ਜਿਹੜੀ 2008 ਦੀ ਮੰਦੀ ਆਈ ਹੈ, ਮੈਂ ਪਹਿਲਾਂ ਵੀ ਕਈ ਵਾਰ ਜ਼ਿਕਰ ਕੀਤਾ ਹੈਗਾ, 2008 ਦੀ ਮੰਦੀ ਨੇ ਇਹ ਸਾਬਤ ਕਰਤਾ ਕਿ ਜਿਹੜੀਆਂ ਇਹਨਾਂ ਕੰਪਨੀਆਂ ਕੋਲ, ਚਾਹੇ ਕਾਰ ਬਣਾਉਣ ਵਾਲੀ ਕੰਪਨੀ ਆ, ਚਾਹੇ ਕੰਪਿਊਟਰਾਂ ਦੀ ਆ, ਚਾਹੇ ਮਾਈਕਰੋਸਾਫਟ ਆ, ਕੋਈ ਵੀ ਆ, ਜੇ ਚਾਹੇ ਮਤਲਬ ਕਿ ਆਪਣੀ ਜਿਹੜੀ ਕੋਠੀਆਂ ਬਣਾ ਕੇ ਵੇਚਦੇ ਆ, ਰੀਅਲ ਅਸਟੇਟ ਦਾ ਧੰਦਾ ਹੈਗਾ, ਇਹ ਸਾਰਾ ਧਰੇ ਦਾ ਧਰਾਇਆ ਰਹਿ ਜਾਊਗਾ, ਕਿਉਂਕਿ ਢਿੱਡ ਆ ਜਿਹੜਾ, ਢਿੱਡ ਨੂੰ ਦੋ ਜਾਂ ਤਿੰਨ ਟਾਈਮ ਦੀ ਰੋਟੀ ਚਾਹੀਦੀ ਚਾਹੀਦੀ ਆ। ਜਿਹੜੇ ਵਿਕਸਿਤ ਦੇਸ਼ਾਂ ਵਿੱਚ ਆਪਣੇ ਬੱਚੇ ਭੇਜ ਰਹੇ ਅੱਜ ਆਪਾਂ ਕਿ ਬੜੇ ਡਿਵੈਲਪ ਦੇਸ਼ ਨੇ, ਉਹ ਦੇਸ਼ਾਂ ਵਿੱਚ ਇਹ ਦੇਖਣ ਨੂੰ ਮਿਲਿਆ ਅੱਖ ਦੇ ਵਿੱਚ ਕਿ ਛੋਟੇ ਛੋਟੇ ਬੱਚੇ ਵੀ ਰੋਟੀ ਖੋਂਹਦੇ ਦਿਖੇ, ਕਤਲ ਵੀ ਹੋਏ ਆ, ਠੱਗੀਆਂ ਠੋਰੀਆਂ ਬਹੁਤ ਕੁਝ ਹੋਇਆ।
ਤੁਸੀਂ ਇਹ ਤਸਵੀਰਾਂ ਦੇਖ ਰਹੇ ਸੀ sachmail News ਪੰਜਾਬ ਤੇ ਪਾਤੜਾਂ ਤੋਂ ਵਿੱਕੀ ਵਿਰਕ ਦੀ ਰਿਪੋਰਟਿੰਗ ਹੈ।
ਇਹਨਾਂ ਨੇ ਤੁਹਾਡਾ ਇਹ ਕਰਨਾ ਜੇ ਕਬਜ਼ਾ ਕਰਨਾ ਜਾਂ ਕੰਟਰੋਲ ਕਰਨਾ, ਬਿਜ਼ਨਸ ਕਰਨਾ, ਤਾਂ ਉਹ ਢਿੱਡਾਂ ਉੱਪਰ ਕਰੋ, ਅਨਾਜ ਉੱਪਰ ਕਰੋ।
ਇੱਥੇ ਅੱਜ ਯਾਨੀ ਕਿ ਭਾਰਤ ਬੰਦ ਨੂੰ ਲੈ ਕੇ ਜਿਹੜੀ ਅੱਜ ਦੇਖਣ ਨੂੰ ਮਿਲ ਰਹੇ ਨੇ ਪਾਤੜਾਂ ਦੇ ਵਿੱਚ ਵੀ, ਯਾਨੀ ਕਿ ਆਵਾਜਾਈ ਜਿਹੜੀ ਹੈ ਸਰਕਾਰੀ ਬੱਸਾਂ ਨੂੰ ਲੈ ਕੇ ਜਾਂ ਸਰਕਾਰੀ ਕੋਈ ਵੀ ਅਦਾਰੇ ਨੇ, ਉਹ ਅੱਜ ਬੰਦ ਨਜ਼ਰ ਆ ਰਹੇ ਨੇ।
ਜੇ ਅਨਾਜ ਤੇ ਕੰਟਰੋਲ ਹੋ ਗਿਆ, ਸਾਰੀ ਦੁਨੀਆ ਉੱਪਰ ਕੰਟਰੋਲ ਹੋ ਜਾਊਗਾ। ਇਸ ਕਰਕੇ ਉਹ ਸਾਰੀਆਂ ਜਿਹੜੀ ਕੰਪਨੀਆਂ ਨੇ, ਉਹ ਇਹ ਤਾਂ ਅੰਬਾਨੀ ਅਡਾਨੀ ਨਾਲ ਜੋੜ ਕੇ ਦੇਖਦੇ ਹਾਂ ਆਪਾਂ, ਇਸ ਤੋਂ ਬਹੁਤ ਉੱਪਰ ਕੁਝ ਪਿਆ, ਜਿਨ੍ਹਾਂ ਦੀ ਨੀਤੀਆਂ ਬਣ ਕੇ ਆ ਰਹੀਆਂ, ਉਹ ਇੱਥੇ ਲਾਗੂ ਕੀਤੀ ਜਾ ਰਹੀਆਂ ਹੈਗੀਆਂ।
ਔਰ ਅੱਜ ਇੱਕ ਵੱਡਾ ਇਕੱਠ ਕਿਸਾਨ ਯੂਨੀਅਨ ਵੱਲੋਂ ਔਰ ਮਜ਼ਦੂਰ ਏਕਤਾ ਜਿਹੜੀ ਉਹਨਾਂ ਵੱਲੋਂ ਇੱਕ ਮੰਡੀ ਦੇ ਵਿੱਚ ਅਨਾਜ ਮੰਡੀ ਦੇ ਵਿੱਚ ਇੱਥੇ ਕੀਤਾ ਗਿਆ ਹੈ।
ਇਸ ਕਰਕੇ ਜੇ ਆਪਾਂ ਹਾਰ ਗਏ, ਆਪਾਂ ਥੱਕ ਗਏ, ਆਪਾਂ ਹੰਭ ਗਏ, ਤਾਂ ਵੀਰੇ ਜਿਹੜੀ ਸਰਕਾਰਾਂ ਕੁਛ ਮਰਜ਼ੀ ਕਹਿਣ, ਕੋਈ ਕਹਿੰਦਾ ਵੀ ਆਹ ਸਰਕਾਰ ਪਾਣੀਆਂ ਦੀ ਰਾਖੀ ਆ, ਕੋਈ ਕਹਿੰਦਾ ਆਹ ਸਰਕਾਰ ਜ਼ਮੀਨਾਂ ਦੀ ਰਾਖੀ ਆ, ਕੋਈ ਰਾਖਾ ਨਹੀਂ ਹੈਗਾ।
ਤੇ ਸਾਰੀ ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਵੀ ਅੱਜ ਇਹ ਕੀ ਕੀ ਮੰਗ ਕਰਦੇ ਨੇ, ਕੀ ਨਹੀਂ।
ਇਹ ਸਿਰਫ ਕੁਰਸੀਆਂ ਬਚਾਉਣ ਜੋਗੇ, ਰਾਖੇ ਤਾਂ ਤੁਸੀਂ ਹੋ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਸਪੋਰਟ ਜ਼ਰੂਰ ਕਰਿਓ।
ਤੁਸੀਂ ਜ਼ਮੀਨਾਂ ਬਚਾਉਣ ਵਾਲੇ ਹੋ, ਤੁਸੀਂ ਦੇਸ਼ ਬਚਾਉਣ ਵਾਲੇ ਹੋ, ਇਹ ਸਾਰਾ ਤੁਹਾਡੇ ਹੱਥ ਦੇ ਵਿੱਚ ਹੈਗਾ। ਇਸ ਕਰਕੇ ਜਿਹੜਾ ਪਿਛਲੇ ਸਮੇਂ ਦੇ ਵਿੱਚ ਮੈਂ ਇੱਕ ਮਿੰਟ ਪ੍ਰਧਾਨ ਜੀ, ਇੱਕ ਗੱਲ ਲੈਣੀ ਆ ਮੈਂ, ਆ ਜਿਹੜਾ ਇੱਕ ਚੜ੍ਹਦੀ ਕਲਾ ਹੁੰਦੀ ਹੈ ਨਾ ਕਿਸੇ ਲਹਿਰ ਦੀ, ਆ ਪਿਛਲੇ ਸਮੇਂ 'ਚ ਜਿਹੜਾ ਸਾਡੇ ਉੱਪਰ ਤਸ਼ੱਦਦ ਢਾਇਆ ਗਿਆ, ਉਹ ਕਿਸਾਨਾਂ ਉੱਪਰ ਵੀ, ਮਜ਼ਦੂਰਾਂ ਉੱਪਰ ਵੀ, ਮੁਲਾਜ਼ਮਾਂ ਸਾਰਿਆਂ ਉੱਪਰ ਜਿਹਨੇ ਧਰਨੇ ਲੱਗਦਾ ਸਰਕਾਰ ਨੇ ਕਹਿ ਰੱਖਿਆ, ਜਦੋਂ ਦੀ ਦਿੱਲੀ ਚੋਂ ਆਮ ਆਦਮੀ ਪਾਰਟੀ ਸਰਕਾਰ ਹਾਰ ਕੇ ਆਈ ਆ, ਇਹਨਾਂ ਨੇ ਸਿੱਧਾ ਜਿਹੜਾ ਕੇਂਦਰ ਜੋ ਕਹਿ ਰਿਹਾ, ਅਮਿਤ ਸ਼ਾਹ ਜੋ ਕਹਿ ਰਿਹਾ, ਉਹ ਚੀਜ਼ਾਂ ਨੂੰ ਇੱਥੇ ਲਾਗੂ ਕਰ ਰਿਹਾ। ਇਹ ਅਸਲ 'ਚ ਯੂਪੀ ਮਾਡਲ ਬਣਾਉਣ ਲੱਗੇ ਹੋਏ ਆ ਵੀ ਇੱਥੋਂ ਧਰਨੇ ਉੱਠਦੇ ਆ, ਇਹਨਾਂ ਨੂੰ ਉਰੋਂ ਖਤਮ ਕਰ ਦਿਓ। ਇਸ ਕਰਕੇ ਮੈਂ ਕਹਿੰਦਾ ਵੀਰੋ, ਨਿਰਾਸ਼ ਹੋਣ ਦੀ ਲੋੜ ਨਹੀਂ ਆ। ਜੇ ਸਿਰ ਗੇਰ ਕੇ ਆਪਾਂ ਬਹਿ ਗਏ ਨਾ, ਕੁਛ ਨਹੀਂ ਹੋਣਾ ਹੈਗਾ। ਚੜ੍ਹਦੀ ਕਲਾ 'ਚ ਰਹੀਏ, ਆਪਣੇ ਜਿਹੜੇ ਕੋ ਸੱਦਾ ਆਉਂਦਾ ਉਹਨੂੰ ਹੁੰਮ ਹੁਮਾ ਕੇ ਲਾਗੂ ਕਰੀਏ, ਤਾਂ ਜੋ ਆਪਾਂ ਸਰਕਾਰਾਂ ਨੂੰ ਇੱਕ ਵਾਰ ਦੁਬਾਰਾ ਪਿੱਛੇ ਮੋੜ ਸਕੀਏ। ਜੇ ਨਾ ਮੋੜਨ ਤੇ ਆਪਾਂ ਅਸਫਲ ਰਹਿ ਗਏ, ਤਾਂ ਇਹ ਜਿਹੜੇ ਇਹਨਾਂ ਦੇ ਹਮਲੇ ਦਿਨ ਪਰ ਦਿਨ ਹੋਰ ਵਧਣਗੇ ਤੇ ਸਾਡੀ ਜ਼ਮੀਨਾਂ ਜਾਣਗੀਆਂ, ਸਾਡੀਆਂ ਰਸੋਈਆਂ ਜਾਣਗੀਆਂ, ਸਾਡੀਆਂ ਨਸਲਾਂ, ਸਾਡੀਆਂ ਫਸਲਾਂ, ਸਭ ਕੁਝ ਜਾਊਗਾ। ਇਸ ਕਰਕੇ ਲਾਮਬੰਦੀ ਦੀ ਬਹੁਤ ਜ਼ਰੂਰਤ ਆ, ਲੜ ਕੇ ਆਪਾਂ ਏਕੇ 'ਚ ਲੜੀਏ। ਇੰਨੀਆਂ ਮੇਰੀਆਂ ਗੱਲਾਂ ਨਾਲ ਆਪਣੀ ਮੈਂ ਥਾਂ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਗੁਰਵਿੰਦਰ ਜੀ ਦਾ। ਮੈਂ ਬੁਲਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ 1 ਮਿੰਟ ਰਹਿੰਦਿਆਂ ਮੈਂ ਨੇੜੇ ਲੱਗ ਜਾਣਾ, ਉਸ ਤੋਂ ਬਾਅਦ ਆਪਣੀ ਗੱਲ ਜਿਹੜੀ ਹੈ ਉਹ ਸਮੇਟਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਆਪਣੇ ਕੋਲ ਬੁਲਾਰਿਆਂ ਦੀ ਲਿਸਟ ਜਿਹੜੀ ਹੈ ਉਹ ਬਹੁਤ ਲੰਮੀ ਹੈ। ਲਾਸਟ ਦੇ ਵਿੱਚ ਫਿਰ ਜਿਹੜੇ ਬੁਲਾਰੇ ਰਹਿ ਜਾਣ ਤਾਂ ਉਹ ਠੀਕ ਨਹੀਂਗਾ। ਅਗਲੇ ਬੁਲਾਰੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਹਰਭਜਨ ਸਿੰਘ ਜੀ ਧੂੜ, ਉਸ ਤੋਂ ਬਾਅਦ ਟੈਕਨੀਕਲ ਸਰਵਿਸ ਯੂਨੀਅਨ ਦੇ ਬਲਵੰਤ ਸ਼ਰਮਾ ਜੀ, ਉਹ ਤਿਆਰ ਰਹਿਣ। ਆਓ।
ਅੱਜ ਦੀ ਦੇਸ਼ ਪੱਧਰੀ ਹੜਤਾਲ ਦੇ ਵਿੱਚ ਸ਼ਾਮਲ ਹੋਏ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ, ਡਾਕਟਰ ਸਾਹਿਬਾਨ, ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਤੁਹਾਨੂੰ ਪਤਾ ਹੋਣਾ, ਜਦੋਂ ਦਾ ਮੋਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ, ਉਹ ਸੱਤਾ 'ਚ ਆਉਣ ਸਾਰ ਕੋਈ ਵੀ ਸਰਕਾਰ ਹੋਵੇ, ਉਹ ਪਹਿਲਾਂ ਕਹਿੰਦੀ ਹੈ ਵੀ ਤੁਹਾਨੂੰ ਰੁਜ਼ਗਾਰ ਦਿੱਤਾ ਜਾਊਗਾ, ਵਧੀਆ ਸਿਹਤ ਸਹੂਲਤਾਂ ਦਿੱਤੀਆਂ ਜਾਣਗੀਆਂ, ਵਧੀਆ ਵਿੱਦਿਆ ਦਿੱਤੀ ਜਾਊਗੀ, ਇੱਥੇ ਕਿਸੇ ਦਾ ਕੋਈ ਸਮੱਸਿਆ ਨਹੀਂ ਹੋਊਗੀ। ਪਰ ਭਰਾਵੋ, ਜਦੋਂ ਸੱਤਾ ਦੇ ਵਿੱਚ ਆ ਜਾਂਦੇ ਨੇ, ਤੁਹਾਨੂੰ ਪਤਾ ਹੈ, ਸਰਕਾਰਾਂ ਦਾ ਕੰਮ ਹੁੰਦਾ ਹੈ ਲੋਕਾਂ ਨੂੰ ਚੰਗੀ ਵਿੱਦਿਆ ਦੇਣਾ, ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣਾ, ਵਧੀਆ ਰੁਜ਼ਗਾਰ ਦੇਣਾ। ਪਰ ਇੱਥੇ ਤੁਸੀਂ ਦੇਖ ਰਹੇ ਹੋ ਰੁਜ਼ਗਾਰ ਦਾ ਕੀ ਹਾਲ ਹੋ ਰਿਹਾ ਆਪਣੇ ਦੇਸ਼ 'ਚ। ਇੱਕ ਵਿਗਿਆਨੀ ਦਾ ਕਥਨ ਹੈ, ਕਹਿੰਦੇ ਜੇ ਆਪਾਂ ਇੱਕ ਬੰਦੇ ਨੂੰ, ਬੰਦੇ ਦੇ ਬੰਦਾ ਚਾੜ੍ਹ ਦਈਏ, ਚੰਦ ਤੱਕ ਪਹੁੰਚ ਜੂ ਬੇਰੁਜ਼ਗਾਰਾਂ ਦੀ ਗਿਣਤੀ। ਇੰਨੀ ਗਿਣਤੀ ਆਪਣੇ ਦੇਸ਼ ਦੇ ਵਿੱਚ ਬੇਰੁਜ਼ਗਾਰਾਂ ਦੀ ਗਿਣਤੀ ਹੈ। ਇਹ ਸਰਕਾਰਾਂ ਦਾ ਕੰਮ ਹੁੰਦਾ ਹੈ ਵੀ ਇੱਥੇ ਜਿਹੜੀ ਖੇਤੀ ਆਧਾਰਿਤ ਸਨਅਤ ਹੈ, ਉਹ ਲਾਈ ਜਾਵੇ ਜਾਂ ਖੇਤੀ ਪ੍ਰਫੁੱਲਤ ਹੋਵੇ, ਤਾਂ ਇਹ ਸਾਡੇ ਨੌਜਵਾਨਾਂ ਨੂੰ ਇੱਥੇ ਰੁਜ਼ਗਾਰ ਦੇ ਜਿਹੜੇ ਸਾਧਨ ਨੇ ਉਹ ਪੈਦਾ ਹੋਣ। ਪਰ ਭਰਾਵੋ, ਇਹ ਸਰਕਾਰਾਂ ਦੀ ਕੋਈ ਨੀਤੀ ਨਹੀਂ ਹੈਗੀ। ਇਹ ਇੱਥੇ ਲੋਕਾਂ ਨੂੰ ਗਰੀਬ ਕਰਕੇ, ਭੁੱਖੇ ਮਾਰ ਕੇ, ਇਹ ਆਪਣੇ ਕਾਰਪੋਰੇਟ ਘਰਾਣਿਆਂ ਨੂੰ ਸਾਰਾ ਕੁਝ ਉਹਨਾਂ ਨੂੰ ਲੁਟਾਉਣਾ ਚਾਹੁੰਦੇ ਨੇ। ਇਸੇ ਤਰ੍ਹਾਂ ਭਰਾਵੋ, ਅੱਜ ਸਿਹਤ ਦਾ ਹਾਲ ਤੁਸੀਂ ਦੇਖ ਰਹੇ ਹੋ, ਨਿੱਤ ਕਿੰਨੀ ਸਿਹਤ ਮਹਿੰਗੀ ਹੋ ਗਈ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ। ਸਾਡੇ ਬੇਰੁਜ਼ਗਾਰ, ਸਾਡੇ ਨੌਜਵਾਨ, ਸਾਡੇ ਮਾਪੇ ਅੱਜ ਇਲਾਜ ਕਣੀਓਂ ਮਰ ਰਹੇ ਨੇ, ਲੱਖਾਂ ਰੁਪਈਆ ਇਲਾਜ ਤੇ ਲੱਗਦਾ ਹੈ। ਅੱਜ ਵੱਡੀਆਂ ਵੱਡੀਆਂ ਬਿਮਾਰੀਆਂ ਇੱਥੇ ਪੈਦਾ ਹੋ ਰਹੀਆਂ ਨੇ, ਕਿਉਂਕਿ ਜਦੋਂ ਹਰੇ ਇਨਕਲਾਬ ਦਾ ਇੱਥੇ ਹੋਕਾ ਦਿੱਤਾ ਹੈ, ਇੱਥੇ ਰੇਹ ਦਵਾਈਆਂ, ਵੱਡੀਆਂ ਕੰਪਨੀਆਂ ਦੇ ਟਰੈਕਟਰ, ਮਸ਼ੀਨਰੀ ਆਈ। ਸਾਡੇ ਚ ਡੀਡੀਐਫ ਦੇ ਅਧਿਆਪਕ ਜਥੇਬੰਦੀ ਦੇ ਆਗੂ ਸਾਹਿਬਾਨ, ਵਰਕਰ ਸਾਹਿਬਾਨ ਪਹੁੰਚੇ ਨੇ। ਲੋਕਾਂ ਦਾ ਏਕਾ ਜਿੰਦਾਬਾਦ। ਕਿਰਤ ਕਰਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹਾਂ, ਮੈਂ ਸਿਹਤ ਦੀ ਗੱਲ ਕਰ ਰਿਹਾ ਸੀ। ਅੱਜ ਸਿਹਤ ਤੇ ਇੰਨਾ ਮਹਿੰਗਾ ਇਲਾਜ ਹੋ ਗਿਆ, ਲੱਖਾਂ ਰੁਪਈਆ ਲੱਗਦਾ ਹੈ। ਭਰਾਵੋ, ਆਪਣੀ ਸਮਰੱਥਾ ਤੋਂ ਉਹ ਬਾਹਰ ਹੈ। ਆਪਣੀਆਂ ਨਿੱਤ ਮੌਤਾਂ ਮੰਜੇ 'ਚ ਬਿਸਤਰੇ 'ਚ ਪੈ ਕੇ ਹੋ ਰਹੀਆਂ ਨੇ। ਪਰ ਇਹ ਸਰਕਾਰਾਂ ਦਾ ਇਧਰੋਂ ਆਈ ਵਾਰੇ ਬਜਟ ਦੇ ਵਿੱਚ ਕਟੌਤੀ ਕਰੀ ਜਾ ਰਹੇ ਨੇ, ਪ੍ਰਾਈਵੇਟ ਨੂੰ ਉਹਨਾਂ ਨੂੰ ਹੁਲਾਰਾ ਦੇਈ ਜਾ ਰਹੇ ਨੇ। ਇਹ ਨਿੱਤ ਆਪਣੇ ਨਾਲ ਵਾਪਰ ਰਿਹਾ। ਐਵੇਂ ਜੇਕਰ ਵਿੱਦਿਆ ਦਾ ਹਾਲ ਹੋ ਰਿਹਾ, ਜੋ ਵਿੱਦਿਆ ਤੇ ਇਹਨਾਂ ਨੇ ਬਜਟ ਰੱਖਣਾ ਸੀ, ਵਧਾਉਣਾ ਸੀ, ਭਰਾਵੋ, ਆਏ ਸਾਲ ਉੱਤੇ ਘਟਾਈ ਜਾ ਰਹੇ ਨੇ, ਉਹਦਾ ਭਗਵਾਕਰਨ ਕਰੀ ਜਾ ਰਹੇ ਨੇ। ਜੋ ਸਾਡਾ ਕੁਰਬਾਨੀ ਦਾ ਇਤਿਹਾਸ ਹੈ, ਸਾਡੀ ਵਿੱਦਿਆ ਦੇ ਵਿੱਚ ਲਿਖਿਆ ਜਾਂਦਾ, ਪੜ੍ਹਾਇਆ ਜਾਂਦਾ ਸਾਡੇ ਬੱਚਿਆਂ ਨੂੰ, ਉਹ ਖਤਮ ਕਰਕੇ ਇੱਕ ਭਗਵਾਕਰਨ ਉਹਦਾ ਵਿੱਦਿਆ ਦਾ ਕਰ ਰਹੇ ਨੇ। ਇਹਨਾਂ ਨੀਤੀਆਂ ਤੋਂ ਆਪਾਂ ਨੂੰ ਸੁਚੇਤ ਹੋਣਾ ਚਾਹੀਦਾ। ਜਿਵੇਂ ਚਾਰ ਲੇਬਰ ਕੋਡ ਦੇ ਬਿੱਲ ਲੈ ਕੇ ਆਏ ਨੇ, ਸਾਡੇ ਮਜ਼ਦੂਰਾਂ ਨੇ ਅਮਰੀਕਾ ਦੇ ਵਿੱਚ ਵੱਡੀ ਸੰਘਰਸ਼ ਲੜ ਕੇ ਉਹ ਆਪਣੇ ਹੱਕ ਹਾਸਲ ਕੀਤੇ ਸੀ। ਜਿਹੜੇ 8 ਘੰਟੇ ਦੀ ਮਜ਼ਦੂਰੀ ਇੱਥੋਂ ਹਾਸਲ ਕੀਤੀ ਸੀ, ਉਹਦਾ ਕਾਨੂੰਨ ਬਣਿਆ ਸੀ। ਆਪਦੇ ਵਾਸਤੇ ਕੋਈ ਸੰਘਰਸ਼ ਕਰਨਾ, ਪ੍ਰੋਟੈਸਟ ਕਰਨਾ ਉਹਨਾਂ ਦਾ ਜਮਹੂਰੀ ਹੱਕ ਸੀ, ਪਰ ਸਾਡੀ ਜਿਹੜੀ ਸਰਕਾਰਾਂ ਨੇ, ਕੇਂਦਰ ਦੀ ਸਰਕਾਰ ਹੈ, ਉਹ ਹੱਕ ਸਾਡੇ ਮਜ਼ਦੂਰਾਂ ਤੋਂ ਖੋਹ ਰਹੀ ਹੈ। ਉਹ 8 ਘੰਟਿਆਂ ਤੋਂ ਜਿਹੜੀ ਲੇਬਰ ਆ, ਉਹ 12 ਘੰਟੇ।